ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇ ਪਿੰਡ ਗੱਗੋਮਾਹਲ ਦੇ ਨੇੜੇ ਜੋ ਪਾਣੀ ਦਾ ਵਹਾਅ ਬੜਾ ਤੇਜ਼ ਹੈ, ਉਸ ਦੀ ਫੋਟੋ ਵੀ ਲੈ ਰਹੇ ਹਾਂ ਤੇ ਨਾਲੇ ਵੀਡੀਓ ਬਣਾ ਕੇ ਭੇਜ ਰਹੇ ਹਾਂ। ਸੋ ਪਿੰਡ ਬਹਾਦਰਪੁਰ ਵੱਲੋਂ ਇੱਥੇ ਕੋਈ ਜ਼ਰੂਰੀ ਵਸਤਾਂ ਲੈ ਕੇ ਸੰਗਤਾਂ ਦੇ ਉਪਰਾਲੇ ਨਾਲ ਪਹੁੰਚੇ ਹਾਂ। ਸੋ ਹੋਰ ਵੀ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਸੇਵਾ ਕਰਨੀ ਹੋਵੇ, ਉਹ ਇਲਾਕੇ ਦੇ ਵਿੱਚੋਂ ਇੱਥੇ ਸੇਵਾ ਕਰਕੇ ਡੰਗਰਾਂ ਦੇ ਚਾਰੇ ਵਾਸਤੇ ਜਾਂ ਜੋ ਜ਼ਰੂਰੀ ਵਸਤਾਂ ਨੇ, ਜੀਵਨ ਦੀਆਂ ਲੋੜਾਂ ਨੇ, ਉਹਨਾਂ ਨੂੰ ਪੂਰਾ ਕਰਨ ਵਾਸਤੇ ਇੱਥੇ ਸਮਾਨ ਪਹੁੰਚਾਇਆ ਜਾਏ ਤਾਂ ਕਿ ਜੋ ਇੱਥੇ ਪਾਣੀ ਦੇ ਵਿੱਚ ਫਸੇ ਲੋਕ ਹਨ, ਉਹਨਾਂ ਦੀ ਇਮਦਾਦ ਕੀਤੀ ਜਾ ਸਕੇ। ਸੋ ਬਹੁਤ ਸਾਰੇ ਇਲਾਕਾ ਨਿਵਾਸੀ ਇੱਥੇ ਸੇਵਾ ਵੀ ਕਰ ਰਹੇ ਨੇ ਔਰ ਬੇੜੀਆਂ ਦੇ ਰਾਹੀਂ ਅਗਲੇ ਪਿੰਡਾਂ ਦੇ ਵਿੱਚ ਜਿੱਥੇ ਇਹ ਲੋਕ ਫਸੇ ਨੇ, ਜਨਤਾ ਫਸੀ ਆ, ਉਹਨਾਂ ਨੂੰ ਜ਼ਰੂਰੀ ਅਵਸਥਾ ਵੀ ਜਿਹੜੀਆਂ ਨੇ ਉਹਨਾਂ ਦੀ ਲੋੜ ਅਨੁਸਾਰ ਪਹੁੰਚਾਈਆਂ ਜਾ ਰਹੀਆਂ ਨੇ। ਸੋ ਇੱਥੋਂ ਬਹਾਦਰਪੁਰ ਤੋਂ ਸਾਡੇ ਨਾਲ ਸਰਪੰਚ ਮਨਜਿੰਦਰ ਸਿੰਘ ਜੀ, ਅੰਮ੍ਰਿਤਪਾਲ ਤੇ ਬਾਬਾ ਰਜਿੰਦਰ ਸਿੰਘ, ਰਣਵੀਰ ਸਿੰਘ ਬੱਗੂ ਤੇ ਹੋਰ ਬਾਜੀ ਜੋਨਾ ਜੀ, ਪਰਮਜੀਤ ਪੰਮਾ ਤੇ ਹੋਰ ਜਿਹੜੇ ਪਿੰਡ ਦੇ ਵਿੱਚੋਂ ਸੰਗਤਾਂ ਆਈਆਂ ਨੇ, ਉਹਨਾਂ ਦੀ ਮਦਦ ਦੇ ਨਾਲ ਜੋ ਰਾਸ਼ਨ ਦੀ ਸੇਵਾ ਕੀਤੀ ਗਈ ਹੈ। ਸੋ ਪ੍ਰਸ਼ਾਸਨ ਵੱਲੋਂ ਵੀ ਬਹੁਤ ਮੁਸਤੈਦੀ ਦੇ ਨਾਲ ਇੱਥੇ ਸਾਰੇ ਪ੍ਰਬੰਧ ਦੀ ਦੇਖ ਰੇਖ ਕੀਤੀ ਜਾ ਰਹੀ ਹੈ, ਸਾਰਾ ਪ੍ਰਬੰਧ ਕੀਤਾ ਜਾ ਰਿਹਾ। ਸੋ ਭਾਈ ਇਹ ਨੇ ਜੋ ਬੇੜੀ ਦੇ ਰਾਹੀਂ ਵੀਰ ਜ਼ਰੂਰੀ ਵਸਤਾਂ ਨੂੰ ਲੋਕਾਂ ਤੱਕ ਪਹੁੰਚਾ ਰਹੇ ਨੇ। ਸੋ ਆਓ ਭਾਈ ਸਾਰੇ ਰਲ ਮਿਲ ਕੇ ਇਹ ਜੋ ਸਮੱਸਿਆ ਬਣੀ ਹੈ ਪਾਣੀ ਦੀ, ਇਹਦੇ ਨਾਲ ਨਜਿੱਠਣ ਵਾਸਤੇ ਵੇਖੋ ਕਿੰਨੀ ਦੂਰ ਤੱਕ ਇਹ ਜੋ ਇਲਾਕਾ ਹੈ ਇਹ ਦਰਿਆ ਦਾ ਰੂਪ ਧਾਰਨ ਕੀਤਾ ਹੈ ਤੇ ਇਸ ਦੇ ਵਿੱਚ ਹਰ ਇੱਕ ਨੂੰ ਜ਼ਰੂਰੀ ਵਸਤਾਂ ਦੀ ਲੋੜ ਹੈ। ਆਓ ਮਿਲ ਜੁਲ ਕੇ ਹੰਭਲਾ ਮਾਰੀਏ ਤੇ ਪਾਣੀ ਦੀ ਮਾਰ ਹੇਠ ਆਏ ਇਲਾਕੇ ਨੂੰ ਉਹਨਾਂ ਦੀ ਮਦਦ ਕਰਕੇ ਉਹਨਾਂ ਨੂੰ ਬਚਾਉਣ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।